ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਬੈਠਿਆ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਰਾ ਫਤਿਹ ਦੀ ਆਵਾਜ਼ ਦਿਓ, ਕਿਉਂਕਿ ਮੈਨੂੰ ਤਾਂ ਨਾ ਚੜ੍ਹਦੀ ਕਲਾ 'ਚ ਮੈਂ ਤਾਂ ਹੀ ਜਾਂਦੀ ਹਾਂ ਜੇ ਜਵਾਬ ਫਤਿਹ ਦਾ ਫਤਿਹ 'ਚ ਤੇ ਉੱਚੀ ਆਵਾਜ਼ ਵਿੱਚ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਦੋ ਵਾਰੀ ਵਾਹਿਗੁਰੂ ਨੂੰ ਯਾਦ ਕਰ ਲਿਆ, ਖਾਲਸਾ ਵੀ ਵਾਹਿਗੁਰੂ ਦਾ, ਫਤਿਹ ਵੀ ਵਾਹਿਗੁਰੂ ਦਾ, ਸਾਡਾ ਤਾਂ ਇੱਥੇ ਹੈ ਹੀ ਕੁਛ ਨਹੀਂ। ਬਸ ਚੜ੍ਹਦੀਆਂ ਕਲਾ ਜ਼ਰੂਰ ਹੋ ਜਾਂਦੇ ਹਾਂ ਜਦੋਂ ਅਸੀਂ ਉੱਚੀ ਸਾਰੀ ਫਤਿਹ ਬੁਲਾਉਂਦੇ ਹਾਂ। ਹੌਲੀ ਜਿਹੇ ਨਾਲ ਨਹੀਂ ਗੱਲ ਬਣਦੀ ਹੈਗੀ। ਮੇਰੇ ਦਸੇ ਗੁਰੂ ਤੇ 11ਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਜੋ ਸਾਡੇ ਕੋਲ ਹਾਜ਼ਰ ਨਾਜ਼ਰ ਨੇ, ਸਾਨੂੰ ਜ਼ਿੰਦਗੀ ਦਾ ਰਾਹ ਦਿਖਾਉਣ ਵਾਸਤੇ ਆਏ ਸੀ ਵੀ ਅਸੀਂ ਦੁਨੀਆ 'ਚ ਆਏ ਕਾਹਦੇ ਲਈ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਕਿੰਨੀਆਂ ਉਦਾਸੀਆਂ ਕੀਤੀਆਂ, ਉਹ ਵੀ ਘਰ ਬਹਿ ਸਕਦੇ ਸੀ, ਉਹਨਾਂ ਨੂੰ ਕੀ ਲੋੜ ਸੀਗੀ? ਜੰਗਲਾਂ ਬੇਲਿਆਂ ਦੇ ਵਿੱਚ ਕੋਈ ਰੋੜੇ ਮਾਰਦਾ ਸੀ, ਕੋਈ ਉਹਨਾਂ ਨੂੰ ਕੈਦ ਕਰ ਲੈਂਦਾ ਸੀ, ਕੋਈ ਉਹਨਾਂ ਨੂੰ ਭੂਤਨਾ, ਕੋਈ ਬੇਤਾਲਾ, ਕੋਈ ਕੁਛ। ਉਹ ਆਰਾਮ ਦੀ ਜ਼ਿੰਦਗੀ ਕਿਉਂ ਨਹੀਂ ਗੁਜ਼ਾਰੀ ਉਹਨਾਂ ਨੇ? ਘਰ ਬੈਠੇ ਰਹਿੰਦੇ। ਬੇਬੇ ਨਾਨਕੀ ਬਹੁਤ ਪਿਆਰ ਕਰਦੀ ਸੀ। ਅਕਾਲ ਪੁਰਖ ਨੇ ਦੋ ਫਰਜ਼ੰਦ ਵੀ ਦੇ ਦਿੱਤੇ ਸੀ, ਕਿਉਂਕਿ ਉਹਨਾਂ ਦੀ ਡਿਊਟੀ ਲੱਗੀ ਸੀ ਅਕਾਲ ਪੁਰਖ ਵੱਲੋਂ ਲੋਕਾਈ ਨੂੰ ਸਿੱਧਾ ਰਾਹ ਦੱਸਣ ਵਾਸਤੇ, ਜਿੱਥੇ ਕਿ ਵਨਨੈਸ ਦੀ ਗੱਲ ਹੈ, ਇਕਾਈ ਦੀ ਗੱਲ ਹੈ। ਪਿੱਛੇ ਤੇ ਅਸੀਂ ਪਿੰਗਲਵਾੜਾ ਸੰਸਥਾ ਦੇ ਵਿੱਚ ਭਗਤ ਪੂਰਨ ਸਿੰਘ ਜੀ ਦੀ ਬਰਸੀ ਦੇ ਉੱਤੇ ਅਮਨਦੀਪ ਸਿੰਘ ਇੱਕ ਸਿੰਗਾਪੁਰ ਤੋਂ ਸਿੱਖ ਨੇ, ਜਿਨ੍ਹਾਂ ਨੇ ਗੁਰੂ ਨਾਨਕ ਟਰੈਵਲਸ ਦੇ ਉੱਤੇ ਕਿਤਾਬ, ਦੋ ਵੱਡੀਆਂ ਵੱਡੀਆਂ ਕਿਤਾਬਾਂ ਲਿਖੀਆਂ। ਪਿੱਛੇ ਉਹਨਾਂ ਨੇ ਬਸ ਨਹੀਂ ਕੀਤਾ, ਪਿੱਛੋਂ ਵੀ ਡਾਕੂਮੈਂਟਰੀ ਸੀਰੀਜ਼ ਬਣਾਈਆਂ ਔਰ ਵੇਖਣ ਵਾਲੀਆਂ ਨੇ ਉਹ। ਬੜੀ ਹੈਰਾਨੀ ਹੁੰਦੀ ਹੈ ਕਿ ਗੁਰੂ ਨਾਨਕ ਪਾਤਸ਼ਾਹ ਕਿਹੋ ਜਿਹੀ ਅਵਸਥਾ 'ਚ ਸਨ ਤੇ ਉਹਨਾਂ ਦੀ ਅਵਸਥਾ ਤਾਂ ਨਹੀਂ ਦਿਖਾਈ, ਪਰ ਲੋਕਾਂ ਦੀ ਅਵਸਥਾ ਬੜੀ ਸੋਹਣੀ ਤਰ੍ਹਾਂ ਦਿਖਾਈ। ਟਿੱਕੇ ਲਾਏ ਹੋਏ ਤੇ ਕੋਈ ਕਿਸ ਤਰ੍ਹਾਂ ਦਾ, ਕੋਈ ਕਿਵੇਂ ਦਾ, ਸਤੀ ਪ੍ਰਥਾ, ਕੋਈ ਜਿਹੜੇ ਪੰਡਤਾਂ ਨੂੰ ਦਾਨ ਹੀ ਕਰ ਦਿੰਦੇ ਸੀ, ਕੁੜੀਆਂ ਪੈਰ ਧੋਂਦੀਆਂ ਫਿਰਦੀਆਂ ਉਹਨਾਂ ਦੇ, ਬੜਾ ਹੀ ਕੁਛ ਸੀਗਾ ਸੰਸਾਰ ਦੇ ਵਿੱਚ। ਔਰਤ ਦੇ ਪ੍ਰਤੀ ਵੀ ਗੁਰੂ ਨਾਨਕ ਪਾਤਸ਼ਾਹ ਨੇ ਆਵਾਜ਼ ਉਠਾਈ।
ਗੁਰੂ ਅਮਰਦਾਸ ਜੀ ਨੇ ਸਤੀ ਦੇ ਵਿਰੁੱਧ ਆਵਾਜ਼ ਉਠਾਈ, ਬਰਾਬਰਤਾ ਦੀ ਗੱਲ ਕੀਤੀ, ਸਭੇ ਸਾਂਝੀਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਉ, ਵਨਨੈਸ ਦੀ ਗੱਲ। ਜਦੋਂ ਗੁਰੂ ਨਾਨਕ ਪਾਤਸ਼ਾਹ ਜਦੋਂ ਵੇਈਂ ਨਦੀ ਚੋਂ ਨਿਕਲੇ ਤਾਂ ਇੱਕੋ ਗੱਲ ਕੀਤੀ, ਨਾ ਕੋਈ ਹਿੰਦੂ ਨਾ ਮੁਸਲਮਾਨ। ਉਹਨਾਂ ਨੇ ਵਨਨੈਸ ਦੀ ਗੱਲ ਕੀਤੀ ਵੀ ਅਕਾਲ ਪੁਰਖ ਇੱਕ ਹੈ ਤੇ ਸਾਰਿਆਂ ਵਿੱਚ ਵਸਦਾ ਹੋ, ਇੱਕ ਓੰਕਾਰ। ਇਹਦੇ ਨਾਲ ਤੇ ਇਕੁਐਲਿਟੀ ਆਪੇ ਆ ਜਾਂਦੀ ਆ। ਔਰ ਇਸ ਸੁਨੇਹਾ ਦੇਣ ਵਾਸਤੇ ਕਿੰਨੀਆਂ ਉਦਾਸੀਆਂ ਕੀਤੀਆਂ। ਫਿਰ ਬਾਕੀ ਗੁਰੂਆਂ ਦਾ ਵੀ ਇਤਿਹਾਸ ਲੈ ਲਈਏ ਆਪਾਂ ਨੇ, ਸਾਰਿਆਂ ਨੇ ਇਸ ਸੰਸਾਰ ਨੂੰ ਚੰਗਾ ਬਣਾਉਣ ਵਾਸਤੇ ਆਪਣਾ ਆਪਣਾ ਯੋਗਦਾਨ ਪਾਇਆ। ਕੋਈ ਵਿਹਲਾ ਬੈਠਿਆ ਹੀ ਨਹੀਂ। ਕੋਈ ਗੁਰੂ ਹੈ ਜਿਹਨੇ ਮਾਲਾ ਫੜ ਕੇ ਅੱਖਾਂ ਮੀਚ ਕੇ ਨਹੀਂ ਬੈਠਿਆ ਕੋਈ ਵੀ ਗੁਰੂ। ਗੁਰੂ ਤੇਗ ਬਹਾਦਰ ਜੀ ਬਾਰੇ ਭਗਤ ਪੂਰਨ ਸਿੰਘ ਕਿਹਾ ਕਰਦੇ ਸੀ, ਲੋਕੀ ਕਹਿੰਦੇ ਉਹਨਾਂ ਨੇ ਭੋਰੇ 'ਚ 25 ਸਾਲ ਤਪੱਸਿਆ ਕੀਤੀ। ਭਗਤ ਪੂਰਨ ਸਿੰਘ ਬੜੇ ਹੱਸ ਕੇ ਕਹਿੰਦੇ ਹੁੰਦੇ ਸੀ, ਮੈਂ ਕਿਤੇ ਪੜ੍ਹਿਆ ਵੀ ਬਹੁਤ ਚੰਗਾ ਵਿਦਵਾਨ ਬਣਨ ਲਈ 25 ਸਾਲ ਪੜ੍ਹਨਾ ਪੈਂਦਾ। ਤੇ ਕਹਿੰਦਾ ਮੈਂ ਨਹੀਂ ਕਹਿੰਦਾ ਵੀ ਗੁਰੂ ਤੇਗ ਬਹਾਦਰ ਜੀ ਐਂ ਨੱਕ ਫੜ ਕੇ ਬੈਠੇ ਸੀ, ਜਿਵੇਂ ਤਪੱਸਿਆ ਦਾ ਵੱਖਰਾ ਵੱਖਰਾ ਢੰਗ ਹੈ ਨਾ, ਮਜ਼ਾਕ ਨਾਲ ਕਹਿੰਦੇ ਸੀ। ਉਹਨਾਂ ਨੇ 25 ਸਾਲ ਪੜ੍ਹਾਈ ਕੀਤੀ ਇਕਾਂਤ ਵਿੱਚ ਬੈਠ ਕੇ। ਉਸ ਪੜ੍ਹਾਈ ਦਾ ਕੀ ਫਾਇਦਾ ਹੋਇਆ ਕਿ ਉਹਨਾਂ ਨੇ ਵਨਨੈਸ ਵਾਸਤੇ ਬਲੀਦਾਨ ਦਿੱਤਾ, ਹਿਊਮਨ ਰਾਈਟਸ ਵਾਸਤੇ ਬਲੀਦਾਨ ਦਿੱਤਾ। ਤੇ ਦਸਵੇਂ ਪਾਤਸ਼ਾਹ ਬਾਰੇ ਤਾਂ ਕਹਿਣਾ ਹੀ ਕੀ ਹੈ। ਅਸੀਂ ਆਪਣੇ ਆਪ ਨੂੰ ਸਿੱਖ ਕਹਾਉਂਦੇ ਹਾਂ ਬੜੇ, ਜਾਂ ਗੁਰੂ ਨਾਨਕ ਲੇਵਾ ਕਹਾਉਂਦੇ ਹਾਂ। ਸਾਡਾ ਕੀ ਫਿਰ ਯੋਗਦਾਨ ਹੈ? ਅਸੀਂ ਸੁੱਤੇ ਹਾਂ ਕਿ ਜਾਗਦੇ ਹਾਂ? ਉਹ ਜਾਗੋ ਕੱਢਦੇ ਹੁੰਦੇ ਨਾ ਜੀ, ਵੰਡੇ ਉਹ ਸੁੱਤੇ ਹੋ ਕੇ ਜਾਗਦੇ, ਤੇ ਸੁੱਤੇ ਹੀ ਰਹਿੰਦੇ ਹਾਂ ਅਸੀਂ। ਦੁਨੀਆ ਦੇ ਦੇਖਾ ਦੇਖੀ ਪੈਸੇ ਤੇ ਪਾਵਰ ਦੀ ਦੌੜ ਪਿੱਛੇ ਪਾਗਲ ਹੋ ਗਏ। ਵਿੱਚ ਅਸੀਂ ਨਹੀਂ ਹਾਂ ਸਾਰੇ ਇਕੱਲੇ ਪੋਲੀਟੀਕਲ ਬੰਦੇ। ਉਹ ਕਹਿੰਦੇ ਨਾ ਪੋਲੀਟੀਕਲ ਜਿਹੇ ਜਿਹੇ ਰਾਜਾ ਤੇ ਜਿਹੀ ਜਿਹੀ ਪਰਜਾ ਜਿਹੀ ਜਿਹਾ ਰਾਜਾ। ਜੇ ਅਸੀਂ ਬੇਈਮਾਨ ਹੋ ਗਏ, ਵੇਖੋ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਹੈਗੀ ਕਿ ਭਗਤ ਜੀ ਦੀ ਮਾਤਾ ਨੇ ਪੰਛੀਆਂ ਦਾ ਵੀ ਫਿਕਰ ਕੀਤਾ, ਜਾਨਵਰਾਂ ਦਾ ਵੀ ਫਿਕਰ ਕੀਤਾ, ਇਨਸਾਨਾਂ ਦਾ ਤਾਂ ਕਰਨਾ ਹੀ ਕਰਨਾ ਸੀਗਾ।
ਬੱਚੇ ਦੇ ਵਿੱਚ ਦਇਆ ਭਾਵਨਾ ਭਰਨ ਵਾਸਤੇ ਮਾਵਾਂ ਕੀ ਕੁਛ ਕਰਦੀਆਂ ਸੀਗੀਆਂ, ਜਾਂ ਚੌਣਿਆਂ ਨੂੰ ਦਾਣੇ ਪਾਇਆ, ਜਾਂ ਡੰਗਰਾਂ ਨੂੰ ਪਾਣੀ ਪਿਆਈਏ, ਪਿਆਸੇ ਮਰ ਜਾਣਗੇ ਵਿਚਾਰੇ। ਮੇਰੇ ਭੂਆ ਜੀ ਵੀ ਕਹਿੰਦੇ ਹੁੰਦੇ ਸੀ, ਇਹ ਬੇਜ਼ਬਾਨ ਨੇ ਵਿਚਾਰੇ, ਇਹਨਾਂ ਦਾ ਇੱਦਾਂ ਨਹੀਂ ਕਰਨਾ ਹੈਗਾ, ਇਹਨਾਂ ਨੂੰ ਪਾਣੀ ਪਿਆਓ, ਗਰਮੀ ਬਹੁਤ ਹੈ। ਅੱਜ ਪੈਸੇ ਦੇ ਦੌਰ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਇੱਦਾਂ ਸੋਚਦੇ ਆ, ਜਿਹਨਾਂ ਦੇ ਦਿਲ ਵਿੱਚ ਹਮਦਰਦੀ ਹੈ ਇਨਸਾਨਾਂ ਲਈ, ਪੰਛੀਆਂ ਲਈ, ਜਾਨਵਰਾਂ ਲਈ। ਹਮਦਰਦੀ ਇੱਕ ਅਵਸਥਾ ਹੁੰਦੀ ਹੈ, ਜੇ ਹੈ ਤਾਂ ਸਭ ਲਈ ਹੁੰਦੀ ਹੈ, ਨਹੀਂ ਤਾਂ ਕਿਸੇ ਲਈ ਵੀ ਨਹੀਂ ਹੁੰਦੀ। ਹਾਂ, ਦਿਖਾਵੇ ਲਈ ਕਿ ਬਹੁਤ ਲੋਕ ਸੇਵਾ ਕਰਦੇ ਆ, ਪਰ ਮੈਂ ਪੁੱਛਾਂ ਕਿਸਾਨਾਂ ਵੀਰਾਂ ਨੂੰ ਕਿ ਕਿੰਨੇ ਕਿਸਾਨ ਨੇ ਜਿਹੜੇ ਆਪਣੇ ਗਾਂ ਦੇ ਵੱਛੇ ਨੂੰ ਜਾਂ ਵੱਛੀ ਨੂੰ ਪੂਰਾ ਇੱਕ ਥਣ ਦੁੱਧ ਛੱਡਦੇ ਆ? ਕੋਈ ਹੈ? ਹੱਥ ਖੜਾ ਕਰਕੇ ਦੱਸੋ। ਅਸੀਂ ਤਾਂ ਵੱਛੇ ਵੱਛੀ ਨੂੰ ਭੁੱਖਾ ਮਾਰ ਦਿੰਦੇ, ਕਿਉਂਕਿ ਸਾਡੇ ਅਸੀਂ ਬਹੁਤੇ ਸਿਆਣੇ ਹੋ ਗਏ, ਆਪਣੀਆਂ ਦੇਸੀ ਗਾਵਾਂ ਛੱਡ ਕੇ ਅਸੀਂ ਦੂਜੀਆਂ ਮੰਗਾ ਲਈਆਂ, ਜਿਨ੍ਹਾਂ ਦਾ ਦੁੱਧ ਵੀ ਕਿਸੇ ਕੰਮ ਦਾ ਨਹੀਂ, ਇਹਨਾਂ ਦਾ ਗੋਹਾ ਵੀ ਬਹੁਤਾ ਕੰਮ ਦਾ ਨਹੀਂ ਹੈਗਾ, ਨਾ ਵੱਛੇ ਉਹਨਾਂ ਦੇ ਕੰਮ ਆਉਂਦੇ ਆ। ਇਸ ਕਰਕੇ ਅਸੀਂ ਉਹਨਾਂ ਨੂੰ ਭੁੱਖਾ ਮਾਰ ਦਿੰਦੇ। ਅਸੀਂ ਉਹਨਾਂ ਵਿੱਚ ਕਿਉਂ ਨਹੀਂ ਰੱਬ ਦੇਖਦੇ ਹੈਗੇ? ਜਦੋਂ ਸਾਨੂੰ ਗੁਰੂ ਸਾਹਿਬ ਦਾ ਆਦੇਸ਼ ਹੈ, ਸਭ ਮਹਿ ਜੋਤ ਜੋਤ ਹੈ ਸੋਈ, ਉਹਨਾਂ ਨੇ ਇਹ ਨਹੀਂ ਕਿਹਾ ਵੀ ਡੰਗਰਾਂ ਵਿੱਚ ਨਹੀਂ ਹੈ। ਔਰ ਇੱਕ ਰਿਸ਼ਤਾ ਹੈ ਪੰਛੀਆਂ ਦਾ, ਡੰਗਰਾਂ ਦਾ, ਮਨੁੱਖ ਦਾ। ਇੱਕ ਦੂਜੇ ਬਿਨਾਂ ਅਸੀਂ ਨਹੀਂ ਰਹਿ ਸਕਦੇ, ਜੀ ਨਹੀਂ ਸਕਦੇ। ਬਨਸਪਤੀ, ਪੰਛੀ, ਡੰਗਰ, ਇਨਸਾਨ, ਇਹ ਸਾਰੇ ਇੱਕ ਦੂਜੇ ਤੇ ਨਿਰਭਰ ਨੇ। ਪਰ ਅਸੀਂ ਕਿਉਂ ਜ਼ਾਲਮ ਬਣ ਗਏ ਹਾਂ? ਅਸੀਂ ਪੋਲੀਟੀਸ਼ੀਅਨਾਂ ਨੂੰ ਕਹਿੰਦੇ ਹਾਂ ਜ਼ਾਲਮ ਬਣ ਗਏ, ਤੇ ਅਸੀਂ ਕਿਹੜਾ ਘੱਟ ਆ? ਆ ਪਿੱਛੇ ਜਿਹੇ ਮੈਨੂੰ ਤੇ ਆਪ ਹੋਸ਼ ਨਹੀਂ ਸੀ, ਸੱਚੀ ਸੱਚੀ ਗ੍ਰਾਮ ਸਭਾ ਬਾਰੇ ਪਤਾ ਨਹੀਂ ਸੀ ਹੈਗਾ। ਪੜ੍ਹੇ ਲਿਖੇ ਸੀ ਕਾਹਦੇ ਆ, ਮੈਨੂੰ ਨਹੀਂ ਪਤਾ ਸੀ ਵੀ ਗ੍ਰਾਮ ਸਭਾ ਜਿਹੜੀ ਕੰਸਟੀਟਿਊਸ਼ਨ, ਕਿਉਂਕਿ ਡਾਕਟਰ ਦੀ ਪੜ੍ਹਾਈ 'ਚ ਪੋਲੀਟਿਕਸ ਆਉਂਦੀ ਹੀ ਨਹੀਂ ਨਾ ਜਮਾਂ ਹੀ, ਤੇ ਪੜ੍ਹਿਆ ਹੀ ਨਹੀਂ ਵੀ ਕੰਸਟੀਟਿਊਸ਼ਨ ਕੀ ਹੁੰਦੀ ਹੈ। ਕੰਸਟੀਟਿਊਸ਼ਨ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਗ੍ਰਾਮ ਸਭਾ ਦੀ। ਲੋਕਤੰਤਰ ਗ੍ਰਾਮ ਸਭਾ ਦੀ ਨੀਂਹ ਹੈ। ਜਦੋਂ ਸਾਡੇ ਭਰਾਵਾਂ ਨੂੰ, ਭੈਣਾਂ ਨੂੰ, ਪਿੰਡਾਂ ਦੀਆਂ ਨੂੰ ਪਤਾ ਹੀ ਨਹੀਂ ਹੈਗਾ ਵੀ ਸਾਡੀ ਤਾਕਤ ਕਿੰਨੀ ਹੈ, ਕਮਜ਼ੋਰ ਹੀ ਸਮਝੀ ਜਾਂਦੇ ਆਪਣੇ ਆਪ ਨੂੰ।
ਆਪਣੇ ਆਪ 'ਚ ਹੀਣ ਭਾਵਨਾ ਇੰਨੀ ਹੈ ਕਿ ਸਰਪੰਚਾਂ ਦੇ ਮਗਰ ਫਿਰੀ ਜਾਓ, ਪੰਚਾਇਤ ਸੈਕਟਰੀ ਦੇ ਮਗਰ ਫਿਰੀ ਜਾਓ, ਐਮਐਲਏ ਦੇ ਮਗਰ ਫਿਰੀ ਜਾਓ, ਵਜ਼ੀਰਾਂ ਦੇ ਮਗਰ ਫਿਰੀ ਜਾਓ, ਤੇ ਜਿਹੜੀ ਆਪਣੇ ਅੰਦਰ ਤਾਕਤ ਹੈ ਉਹ ਤਾਂ ਪਤਾ ਹੀ ਨਹੀਂ। ਵੀ ਤੁਹਾਨੂੰ ਕੰਸਟੀਟਿਊਸ਼ਨ ਨੇ, ਸਾਡੇ ਵਿਧਾਨ ਨੇ ਤਾਕਤ ਦਿੱਤੀ ਹੈ, ਤੁਸੀਂ ਸਰਪੰਚ ਨੂੰ ਫੜ ਕੇ ਕੰਮ ਕਰਵਾ ਸਕਦੇ ਹੋ ਉਹਨਾਂ ਤੋਂ, ਪਰ ਉਹਦੇ ਲਈ ਤੁਹਾਨੂੰ ਆਪ ਪਹਿਲਾਂ ਇਮਾਨਦਾਰ ਹੋਣਾ ਬਹੁਤ ਜ਼ਰੂਰੀ ਹੈ। ਸੱਚ ਪੁੱਛਿਓ, ਮੈਂ ਕਿਤਾਬ ਤਾਂ ਜਦੋਂ ਛਾਪਿਆ ਨਿੱਕਾ ਜਿਹਾ ਗ੍ਰਾਮ ਸਭਾ ਬਾਰੇ, ਥੋੜ੍ਹੀ ਬਹੁਤ ਮੈਨੂੰ ਚੇਤਨਤਾ ਹੋਈ। ਪਹਿਲਾਂ ਤਾਂ ਸਵਰਾਜ ਕਿਤਾਬ ਪੜ੍ਹੀ ਕੇਜਰੀਵਾਲ ਦੀ, ਜਿਹਦੇ 'ਚ ਉਹਨੇ ਗ੍ਰਾਮ ਸਭਾ ਦਾ ਕਾਫੀ ਡਿਟੇਲ 'ਚ ਜ਼ਿਕਰ ਕੀਤਾ। ਔਰ ਦੁੱਖ ਕਿੰਨਾ ਕਿ ਇੰਪਲੀਮੈਂਟ ਇੱਕ ਵੀ ਨਹੀਂ ਕੀਤੀ ਗੱਲ। ਇਹ ਕਿਉਂ ਭੁਲੇਖਾ ਪਾਓ, ਕਿਉਂ ਗੱਲਾਂ ਕਰਦੇ ਨੇ? ਜੇ ਤੁਸੀਂ ਨੌਲੇਜ ਹੁੰਦੀ ਹੈ ਨਾ, ਉਹ ਤਾਂ ਨਾ ਹਾਥ ਦੀਪਕ ਕੂਏ ਪੜੇ ਵਾਲੀ ਗੱਲ ਸੀਗੀ। ਜੇ ਤੁਹਾਨੂੰ ਨੌਲੇਜ ਹੈਗੀ ਹੈ, ਫਿਰ ਉਹਨੂੰ ਇੰਪਲੀਮੈਂਟ ਤਾਂ ਕਰੋ। ਕਿਸੇ ਨੂੰ ਨਹੀਂ ਪਤਾ ਗ੍ਰਾਮ ਸਭਾ ਕੀ ਹੈ ਪਿੰਡ ਵਾਲਿਆਂ ਨੇ। ਹਰ ਵੋਟਰ ਦੇ ਵਿੱਚ ਇੱਕ ਤਾਕਤ ਹੈ। ਉਹ ਅੱਛਾ, ਅਨਿਆਏ ਦੀ ਗੱਲ ਮੈਂ ਸੁਣਾ, ਪਿੰਡਾਂ ਵਾਲਿਆਂ ਦੇ ਵਿੱਚ ਜੋ ਅਨਿਆਏ ਕਰਦੇ ਆ, ਜਿਹਨਾਂ ਕੋਲ ਚਾਰ ਪੈਸੇ ਨੇ, ਮੈਂ ਆਪਣੇ ਸੇਵਾਦਾਰਾਂ ਨੂੰ ਕਿਤਾਬਾਂ ਦਿੱਤੀਆਂ ਵੀ ਤੁਸੀਂ ਪਿੰਡਾਂ 'ਚ ਵੰਡ ਕੇ ਆਓ ਇਹ ਕਿਤਾਬ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਰਿਐਕਸ਼ਨ ਪੁੱਛਿਆ, ਤਾਂ ਹਮੀਰ ਸਿੰਘ ਜੀ, ਜਿਹੜੇ ਚਾਰ ਪੈਸਿਆਂ ਵਾਲੇ ਨੇ ਨਾ ਜੀ, ਉਹ ਜਾਂਦੇ ਹੀ ਨਹੀਂ ਮਨਰੇਗਾ 'ਚ, ਪੈਸੇ ਘਰ ਬੈਠੇ ਹੀ ਆਈ ਜਾਂਦੇ ਨੇ। ਦੇਖੋ, ਹੱਕ ਪਰਾਇਆ ਨਾਨਕਾ ਉਸ ਸੂਰ ਉਸ ਗਾਈ। ਇੱਥੇ ਕੀ ਗੁਰੂ ਨਾਨਕ ਦੀ ਸਿੱਖਿਆ? ਜਿਹੜੇ ਅਮੀਰ ਆਦਮੀ ਨੇ ਨਾ, ਉਹ ਜਿਹੜਾ 80% ਰਾਸ਼ਨ ਆ ਨਾ, ਉਹ ਅਮੀਰ ਹੀ ਖਾਈ ਜਾਂਦੇ ਨੇ, ਗਰੀਬਾਂ ਨੂੰ ਮਿਲਦਾ ਹੀ ਨਹੀਂ, ਜਾਂ ਡਿਪੋ ਵਾਲੇ ਖਾਈ ਜਾਂਦੇ ਆ। ਇੱਥੇ ਬੈਠੀ ਮੈਂ ਗੱਲ ਕਰ ਰਹੀ ਸੀ ਤੇ ਕੁਛ ਮੇਰੇ ਕਿਸਾਨ ਵੀਰ ਆਏ ਹੋਏ ਪਿੰਗਲਵਾੜੇ, ਤੇ ਮੈਂ ਉਹਨਾਂ ਨੂੰ ਫੇਰ ਗੱਲ ਛੇੜ ਲਈ ਆਪਣੇ ਇਹੀ ਗ੍ਰਾਮ ਸਭਾ ਵਾਲੀ। ਮੇਰੇ ਕੋਲ ਕੀੜਾ ਬਣਿਆ ਦਿਮਾਗ ਦੇ ਵਿੱਚ ਵੀ ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਆਪਣੇ ਪਿੰਡਾਂ ਦਾ ਸੁਧਾਰ ਕਰੀਏ, ਆਪਣੇ ਪੇਂਡੂ ਭਰਾਵਾਂ ਦਾ ਨੂੰ ਸਮਝਾਈਏ ਵੀ ਇਹ 'ਚ ਤਾਕਤ ਹੈ, ਉਹਨੂੰ ਵਰਤੋ, ਜ਼ਾਲਮ ਨਾ ਬਣੋ, ਭਗਤ ਪੂਰਨ ਸਿੰਘ ਤੋਂ ਦਇਆ ਸਿੱਖ ਲਓ। ਉਹ ਜਿਹੜੇ ਦਿਮਾਗ 'ਚ ਕੀੜਾ ਵੜ ਗਿਆ ਪਹਿਲਾਂ, ਉਹ ਬੰਦੇ ਨੂੰ ਟਿਕਣ ਨਹੀਂ ਦਿੰਦਾ ਹੈਗਾ। ਹਮੀਰ ਸਿੰਘ ਹੋਰੀਂ ਵੀ ਨਹੀਂ ਟਿਕ ਸਕਦੇ, ਡਾਕਟਰ ਪਿਆਰਾ ਲਾਲ ਗਰਗ ਵੀ ਨਹੀਂ ਟਿਕ ਸਕਦੇ, ਕਿਉਂਕਿ ਰੱਬ ਨੇ ਟੀਕੇ ਲਾਏ ਹੋਏ ਨੇ ਸਾਨੂੰ ਸਾਰਿਆਂ ਨੂੰ। ਐਸਾ ਇੰਜੈਕਸ਼ਨ ਲਾ ਦਿੰਦੇ ਆ, ਜਿਵੇਂ ਮੈਨੂੰ ਲੱਗਦਾ ਹੁੰਦਾ ਵੀ ਜਿਹੜਾ ਇੱਥੇ ਪਿੰਗਲਵਾੜਾ ਇੱਕ ਵਾਰੀ ਜੁੜ ਜਾਏ, ਉਹ ਪਿੱਛੇ ਨਹੀਂ ਹਟ ਸਕਦਾ। ਮੈਂ ਕਹਿੰਦੀ ਹਾਂ ਭਗਤ ਪੂਰਨ ਸਿੰਘ ਨੇ ਇੰਜੈਕਸ਼ਨ ਲਾਤਾ, ਇਹ ਨਹੀਂ ਹੁਣ ਪਿੱਛੇ ਹਟ ਸਕਦਾ। ਕੋਈ ਨਾ ਐਸੀ ਕੋਈ ਪਾਵਰ ਹੁੰਦੀ ਹੈ, ਇੰਜੈਕਸ਼ਨ ਦਾ ਕੀ ਲੱਗਣਾ, ਇੱਕ ਸ਼ਕਤੀ ਆ। ਜੇ ਗੁਰੂ ਗ੍ਰੰਥ ਸਾਹਿਬ 'ਚ ਵੀ ਇੱਕ ਸ਼ਕਤੀ ਹੈ, ਕਿਉਂਕਿ ਬਾਣੀ ਐਡੀ ਵੱਡੀ ਸਿੱਖਿਆ ਵਾਲੀ ਹੈ।
ਤੇ ਇਸ ਸ਼ਕਤੀ ਨੂੰ ਅਸੀਂ ਕਿਤਾਬ ਸਮਝ ਲਈਏ ਤੇ ਕਿੱਡੀ ਬੇਵਕੂਫੀ ਹੈ ਸਾਡੀ। ਹੁਣ ਮੇਰੇ ਵੀਰ ਗੁਰਨਾਇਬ ਸਿੰਘ ਇਹ ਵੀ ਵੇਦਾਂ ਦਾ ਵੀ ਕਰ ਰਹੇ ਨੇ, ਪੜ੍ਹਾਈ ਕਰ ਰਹੇ ਨੇ, ਖੋਜ ਕਰਦੇ ਜਾਣਾ। ਸਾਡੇ ਮੁਸਲਮਾਨ ਭਰਾ ਭੈਣਾਂ ਜ਼ਿਆਦਾ ਅੱਗੋਂ ਰਿਸਪੌਂਸ ਦੇ ਰਹੇ ਨੇ ਉਹਨਾਂ ਨੂੰ। ਇੱਕ ਭੈਣ ਗਾ ਰਹੀ ਸੀ ਕਬੀਰ ਜੀ ਦਾ, ਕਰਤਾ ਕਰਤਾ ਤੂੰ ਪਿਆ ਮੁਝ ਮੇ ਰਹਾ ਨਾ ਹੋ, ਫਰੀਦ ਜੀ ਦਾ ਸ਼ਾਇਦ, ਫਰੀਦ ਉਹ ਵੀ ਰਾਮ ਰਾਮ ਕਰਤਾ ਤੂੰ ਪਿਆ ਮੁਝ ਮੇ ਰਹਾ ਨਾ ਹੋ। ਵੇਖੋ, ਇਹ ਵੀ ਵੱਡੀ ਘਟਨਾ, ਭਾਈ ਭਗਤ ਰਵਿਦਾਸ ਜੀ ਦੀ ਮੈਨੂੰ ਯਾਦ ਆ ਗਈ ਗੱਲ। ਜਬ ਹਮ ਹੋਤੇ ਤਬ ਤੂੰ ਨਹੀਂ। ਜਦੋਂ ਤੱਕ ਮੈਂ ਆ, ਅਸੀਂ ਮੈਂ ਆ ਮੈਂ, ਉਦੋਂ ਤੱਕ ਰੱਬ ਦੂਰ ਹੈ। ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਹੀ ਮੈਂ ਨਹੀਂ। ਹੁਣ ਤੂੰ ਹੀ ਤੂੰ ਹੋ ਗਿਆ, ਮੈਂ ਤੇ ਖਤਮ ਹੋ ਗਈ। ਇਹ ਮੈਂ ਹੀ ਤਾਂ ਖਤਮ ਨਹੀਂ ਹੁੰਦੀ। ਚੰਗਾ ਕੰਮ ਕਰ ਲਓ ਤਾਂ ਹਉਮੈ ਆ ਜਾਂਦੀ ਹੈ। ਤਾਂ ਮੈਂ ਖਤਮ ਕਰਨੀ ਹੈ। ਭਗਤ ਰਵਿਦਾਸ ਜੀ ਕਹਿੰਦੇ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਹੁਣ ਮੇਰੀ ਇਹ ਅਵਸਥਾ ਹੋ ਗਈ, ਤੂੰ ਹੀ ਤੂੰ ਹੈ ਸਾਰੇ ਪਾਸੇ, ਤੂੰ ਤੂੰ ਕਰਤਾ ਤੂੰ ਪਿਆ ਮੁਝ ਮੇ ਰਹਾ ਨਾ ਹੋ। ਇਹ ਅਵਸਥਾ ਸਾਨੂੰ ਲਿਆਉਣੀ ਪਊਗੀ। ਭਗਤ ਪੂਰਨ ਸਿੰਘ ਜੀ ਦੀ ਅਜੇ ਤਾਂ ਇੱਥੇ ਜਿਹੜੀ ਉਹਨਾਂ ਨੇ ਸੇਵਾ ਕੀਤੀ ਆ, ਇੱਕ ਦੋ ਦ੍ਰਿਸ਼ਟਾਂਤ ਮੈਂ ਦੱਸ ਦਿੰਦੀ ਆ ਕਿ ਸਾਡੇ ਕੋਲ ਪਿੰਗਲਵਾੜੇ ਜਦੋਂ ਭਗਤ ਜੀ ਸੀ ਨਾ, ਕੋਈ ਟਾਇਲਟ ਨਹੀਂ ਸੀ ਖਾਸ ਚੰਗੀ ਤਰ੍ਹਾਂ ਦਾ ਹੈਗਾ। ਇੱਥੇ ਕੈਪਟਨ ਮਹਿੰਦਰ ਸਿੰਘ ਪਟਿਆਲੇ ਵਾਲੇ, ਉਹ ਅਕਸਰ ਹੀ ਜ਼ਿਆਦਾ ਜੁੜੇ ਹੋਏ ਸੀ ਭਗਤ ਜੀ ਨਾਲ। ਉਹ ਜਦੋਂ ਜਾਂਦੇ ਸੀ ਤੇ ਨਾਲ ਨਾਲ ਭਗਤ ਜੀ ਜੋ ਕਰਦੇ ਸੀ, ਨਾਲ ਨਾਲ ਤੁਰੇ ਜਾਂਦੇ ਸੀ। ਉਹ ਭਗਤ ਜੀ ਨੇ ਨਾਲੀ ਤੇ ਪਿਸ਼ਾਬ ਕੀਤਾ ਤੇ ਦੋ ਨਾਲੇ ਹੁੰਦੇ ਸਿੰਘਾਂ ਦੇ, ਤੇ ਉਹ ਕਛਹਿਰੇ ਦਾ ਹੱਥ 'ਚ ਰਹਿ ਗਿਆ ਤੇ ਪਜਾਮਾ ਥੱਲੇ ਗਿਰ ਗਿਆ। ਆਮ ਹੀ ਹੋ ਜਾਂਦਾ ਬਜ਼ੁਰਗਾਂ ਕੋਲੋਂ। ਉਹ ਪਰ ਕੈਪਟਨ ਸਾਹਿਬ ਕਹਿਣ ਲੱਗੇ ਵੀ ਇੱਕ ਟਾਇਲਟ ਤਾਂ ਚਾਹੀਦਾ ਭਗਤ ਜੀ, ਹੈ ਨਾ, ਸਾਡੇ ਕੋਲ ਵੀ ਉਹਦਾ ਕਹੇਗਾ ਹੀ ਨਾ। ਕਹਿੰਦੇ ਫਿਰ ਇੱਥੇ ਬੱਸ ਹੋ ਜਾਏ। ਲੋਂ ਕੰਡੇ ਖੜੇ ਹੋ ਜਾਂਦੇ ਬੰਦੇ ਦੇ। ਕਹਿੰਦੇ ਫਿਰ ਇੱਥੇ ਬੱਸ ਹੋ ਜਾਏਗਾ, ਫਿਰ ਮੈਂ ਕਹਾਂਗਾ ਕੁਛ ਹੋਰ ਚਾਹੀਦਾ, ਫਿਰ ਮੈਂ ਕਹਾਂਗਾ ਕੁਛ ਹੋਰ ਚਾਹੀਦਾ, ਫਿਰ ਸਾਡਾ ਗੁਜ਼ਾਰਾ ਨਹੀਂ। ਉਹ ਭਗਤ ਜੀ ਵਾਸਤੇ ਲਗਜ਼ਰੀ ਸੀ। ਜਦੋਂ sangrur ਆਉਂਦੇ ਸੀ ਨਾ ਸਾਡੇ ਕੋਲ, ਮੇਰੇ ਪਾਪਾ ਜੀ ਦੀ ਬਰਸੀ ਤੇ ਤਕਰੀਬਨ ਹਰ ਸਾਲ ਹੀ ਆਉਂਦੇ ਸੀ। ਉਦੋਂ ਸਾਰਾ ਫਿਰ ਯਾਦ ਕਰਦੇ ਰਹਿੰਦੇ ਸੀ, ਮੈਂ sangrur ਜਾਵਾਂਗਾ ਨਾ ਤਾਂ ਮੈਂ ਇੱਥੇ ਚੋਪੜੀ ਦੀ ਰੋਟੀ ਖਾਵਾਂਗਾ। ਚੋਪੜੀ ਦੀ ਰੋਟੀ ਉਹਨਾਂ ਵਾਸਤੇ ਲਗਜ਼ਰੀ ਸੀ, ਜਿਹੜੀ ਤੁਸੀਂ ਹੋਰ ਨਹੀਂ ਸਮਝਦੇ ਗੱਲ ਵਿੱਚ। ਇਸ ਤਰ੍ਹਾਂ ਜਿਹੜਾ ਨਾ ਆਪਾਂ ਤਿਆਗ ਸਿੱਖਣਾ ਉਹਨਾਂ ਤੋਂ, ਥੋੜ੍ਹੇ 'ਚ ਗੁਜ਼ਾਰਾ ਕਰਨਾ। ਮੇਰੇ ਨਾਲ ਲੜ ਪੈਂਦੇ ਸੀ, ਐਤਕੀ ਤੂੰ ਖੱਦਰ ਨਹੀਂ ਸੀ ਪਾਇਆ ਹੈ, ਖੱਦਰ ਕਿਉਂ ਨਹੀਂ ਪਾਇਆ? ਤੈਨੂੰ ਪਤਾ ਜੇ ਤੂੰ ਖੱਦਰ ਪਾਏਂਗੀ, ਖੱਦਰ ਜਿਹੜਾ ਸੂਤ ਕੱਤਦਾ ਉਹਨੂੰ ਵੀ ਪੈਸੇ ਮਿਲਣਗੇ, ਜਿਹੜੀ ਬੀਬੀ ਸੂਤ ਕੱਤਦੀ ਹੈ ਉਹਦੇ ਵੀ ਪੈਸੇ ਮਿਲਣਗੇ। ਦੇਖੋ ਵੀ ਬੀਬੀ ਸੂਤ ਕੱਤਦੀ ਹੈ ਤੇ ਨਾਲੇ ਬੱਚੇ ਨੂੰ ਭੰਗੂੜਾ ਹਿਲਾ ਦਿੰਦੀ ਹੈ, ਨਾਲੇ ਡੰਗਰ ਨੂੰ ਪੱਠੇ ਪਾ ਦਿੰਦੀ ਹੈ, ਨਾਲੇ ਸੂਤ ਕੱਤੀ ਜਾਂਦੀ ਹੈ। ਉਹ ਜਿਵੇਂ ਕਹਿ ਰਹੇ ਸੀ ਨਾ ਵੀ ਅਸੀਂ ਬੰਦ ਹੀ ਕਰਤੇ, ਕਿਰਤੀ ਖਤਮ ਹੀ ਕਰਤੇ ਆਪਣੇ ਪੰਜਾਬ ਚੋਂ। ਨਾ ਅਸੀਂ ਕਿਰਤੀਆਂ ਦੀ ਇੱਜ਼ਤ ਕਰੀਏ ਤੇ ਨਾ ਅਸੀਂ ਕਿਰਤੀਆਂ ਨੂੰ ਲੁਹਾਰ ਤਰਖਾਣ ਸਭ ਖਤਮ ਕਰਤੇ। ਕੱਲ੍ਹ ਘੁਮਿਆਰ ਲਿਆਂਦਾ ਸੀ ਮੈਂ ਭਾਂਡੇ ਬਣਾਉਣ ਵਾਲਾ। ਇਹਨਾਂ ਨਾਲ ਸਾਂਝ ਪਾਉਣੀ ਬਹੁਤ ਜ਼ਰੂਰੀ ਜੇ। ਮੈਂ ਆਪਣਾ ਤਜਰਬਾ ਦੱਸਦੀ ਹਾਂ। ਪਿਛਲੀ ਵਾਰ ਮੈਂ ਮਾਈ ਦਾ ਘੜਾ ਲੈਣ ਚਲੀ ਗਈ, ਘੁਮਿਆਰ ਦੀ ਦੁਕਾਨ 'ਤੇ ਗਈ ਤੇ ਉਹ ਪਿੱਛੇ ਹੀ ਰਹਿੰਦੇ ਸੀ। ਮੈਂ ਕਿਹਾ ਮੈਂ ਤੁਹਾਡੇ ਘਰ ਚਲੀ ਜਾਵਾਂ, ਤੁਹਾਡੇ ਘਰ ਅੰਦਰ ਜਾਇਆ ਮੈਂ ਮਾੜਾ ਜਿਹਾ? ਕਹਿੰਦੇ ਆ ਜਾਓ ਜੀ, ਆ ਜਾਓ। ਉਹ ਮੈਂ ਦੇਖਿਆ ਵੀ ਜਿੰਨੀ ਮਿਹਨਤ ਕਰਦੇ ਨੇ, ਇਹ ਵਾਹਿਗੁਰੂ, ਪਹਿਲਾਂ ਮਿੱਟੀ ਨੂੰ ਭਿਉਂਦੇ ਨੇ, ਫਿਰ ਉਹਨੂੰ ਮਲਦੇ ਨੇ, ਫਿਰ ਉਹਨੂੰ ਛਾਣਦੇ ਨੇ। ਐਡਾ ਵੀ ਰੋੜਾ ਕੰਕਰ ਜੇ ਰਹਿ ਜਾਵੇ ਤੇ ਘੜਾ ਬਣ ਨਹੀਂ ਸਕਦਾ। ਮੈਂ ਲਾਇਆ ਕੰਨਾਂ ਨੂੰ ਹੱਥ, ਮੈਂ ਅੱਜ ਤਾਂ ਮੈਂ ਕਦੇ ਭਾਅ ਨਹੀਂ ਕਰਦਾ ਕਿ ਮੈਂ ਵਾਪਸ ਤੂੰ ਘੜਾ ਇੰਨੇ ਦਾ ਦਿੱਤਾ ਤੇ ਇੰਨੇ ਦਾ ਦੇਗਾ। ਇਹਨਾਂ ਦੀ ਜਿਹੜੀ ਮਿਹਨਤ ਦੀ ਕੋਈ ਕੀਮਤ ਨਹੀਂ ਹੈ। ਤੁਸੀਂ ਉਹਦਾ ਮੁੱਲ ਨਹੀਂ ਪਾ ਸਕਦੇ, ਤੁਸੀਂ ਤਰਖਾਣ ਦਾ ਵੀ ਮੁੱਲ ਨਹੀਂ ਪਾ ਸਕਦੇ, ਤੁਸੀਂ ਮੋਚੀ ਦਾ ਵੀ ਮੁੱਲ ਨਹੀਂ ਪਾ ਸਕਦੇ। ਤੁਸੀਂ ਜੁੱਤੀ ਬਣਾ ਸਕਦੇ ਹੋ? ਕੋਈ ਬਣਾ ਸਕਦਾ ਤੁਹਾਡੇ ਤੋਂ ਜੁੱਤੀ? ਜੇ ਸਾਡੇ ਕੋਲ ਕਲਾ ਹੀ ਨਹੀਂ, ਤੇ ਜੇ ਕੋਲ ਕਲਾ ਹੋਵੇ ਤਾਂ ਇੱਜ਼ਤ ਕਰੋ। ਐਬਰਾਹਿਮ ਲਿੰਕਨ ਦਾ ਫਾਦਰ ਵੀ ਗਵਰਨਰ ਸੀਗਾ, ਪਰ ਪੈਸਿਆਂ ਵਾਲੇ ਮਖੌਲ ਉਡਾਉਂਦੇ ਸੀ। ਜਦੋਂ ਰਾਸ਼ਟਰਪਤੀ ਬਣਿਆ, ਕਿਸੇ ਨੇ ਕਿਹਾ ਮੈਂ ਤੁਹਾਡੇ ਪਿਤਾ ਜੀ ਦਾ ਜੁੱਤੀਆਂ ਗੜਦੇ ਸੀ, ਜੁੱਤੀਆਂ ਬਣਾਉਂਦੇ ਸੀ। ਕੀ ਹੋਇਆ? ਕਹਿੰਦਾ ਹਾਂ ਹਾਂ ਮੈਨੂੰ ਪਤਾ ਹੈ, ਮੇਰੇ ਪਿਤਾ ਜੀ ਮੈਨੂੰ ਵੀ ਆਉਂਦੀਆਂ ਨੇ, ਪਰ ਮੈਨੂੰ ਇੱਕ ਜਣਾ ਦੱਸੋ ਵੀ ਮੇਰੇ ਪਿਤਾ ਦੀ ਬਣਾਈ ਹੋਈ ਚੀਜ਼ ਜੁੱਤੀ ਕੋਈ ਖਰਾਬ ਨਿਕਲੀ ਹੋਵੇ। ਅੱਜ ਜਿਹੜੇ ਮਿਸਤਰੀ ਆ ਉਹਨਾਂ ਦਾ ਵੀ ਦਿਮਾਗ ਥੋੜ੍ਹਾ ਖਰਾਬ ਹੋਇਆ, ਉਹ ਮਾੜੀ ਚੀਜ਼ ਬਣਾਉਂਦੇ ਆ। ਜਦੋਂ ਅਸੀਂ ਕਿਰਤੀ ਮੇਲਾ ਕੀਤਾ, ਇੱਕ ਮੈਂ ਬੁਲਾਇਆ ਚੱਪਲਾਂ ਬਣਾਉਣ ਵਾਲੇ ਨੂੰ, ਉਹ ਕਹਿੰਦਾ ਜੀ ਨਹੀਂ, ਸਾਨੂੰ ਤਾਂ ਦੁਕਾਨਦਾਰ ਕਹਿੰਦੇ ਆ ਉਹੋ ਜਿਹੀ ਬਣਾਓ ਜਿਹੜੀ 2-3 ਮਹੀਨੇ ਬਾਅਦ ਟੁੱਟ ਜੇ, ਦੁਬਾਰਾ ਖਰੀਦਣ ਲੋਕੀ। ਇਹ ਸਾਡੀ ਸੋਚ ਹੋ ਗਈ ਹੈ। ਕਿਤੇ ਸਾਡੀ ਜਦੋਂ ਮੈਂ ਛੋਟੀ ਹੁੰਦੀ ਸੀ ਤਾਂ ਇਹ ਸੋਚ ਸੀਗੀ ਵੀ ਮੇਰੀ ਬਣਾਈ ਚੀਜ਼ ਨੂੰ ਕੋਈ ਮਾੜਾ ਨਾ ਕਹੇ। ਸਾਰੇ ਜਿਹੜੇ ਮਿਸਤਰੀ ਸੀ ਉਹਨਾਂ ਦੀ ਇਹ ਸੋਚ ਸੀ, ਮੇਰੀ ਬਣਾਈ ਹੋਈ ਚੀਜ਼ ਨੂੰ ਕੋਈ ਮਾੜਾ ਨਾ ਕਹੇ।
ਤਾਂ ਆਪਾਂ ਬਹੁਤ ਲੰਬਾ ਮੈਂ ਨਾ ਗੱਲ ਕਰਾਂ। ਮੈਂ ਜਿਹੜੇ ਜਾਗਰਤ ਲੋਕ ਨੇ, ਜਿਨ੍ਹਾਂ ਨੇ ਤੁਹਾਨੂੰ ਆਪਣੇ ਪ੍ਰਵਚਨ ਸੁਣਾਏ ਨੇ, ਪ੍ਰਵਚਨ ਕੀ ਸੁਣਾਏ ਨੇ, ਤੁਹਾਨੂੰ ਜਾਗਰਤ ਕਰਨ ਦੀ ਕੋਸ਼ਿਸ਼ ਸਾਰਿਆਂ ਨੂੰ ਆਪਾਂ ਨੇ ਕੀਤੀ, ਕਿਉਂਕਿ ਹੰਭਲਾ ਮਾਰ ਰਹੇ ਨੇ ਕਿ ਅਸੀਂ ਆਪਣਾ ਪੰਜਾਬ, ਆਪਣਾ ਹਿੰਦੁਸਤਾਨ ਕੀ, ਆਪਣੀ ਦੁਨੀਆ ਦਾ ਹੀ ਵੇਸ, ਕਿਉਂਕਿ ਮੇਰੇ ਗੁਰੂ ਨਾਨਕ ਤਾਂ ਸਰਬੱਤ ਦੇ ਭਲੇ ਦੀ ਗੱਲ ਕੀਤੀ ਹੈ, ਅਸੀਂ ਤਾਂ ਲਿਮਿਟਿਡ ਹੈ ਹੀ ਨਹੀਂ। ਪਰ ਜੇ ਪੰਜਾਬ ਠੀਕ ਹੋਏਗਾ ਤਾਂ ਦੁਨੀਆ ਠੀਕ ਹੋਏਗੀ, ਜੇ ਪੰਜਾਬ ਨਹੀਂ ਠੀਕ ਹੋਏਗਾ ਤੇ ਜੇ ਗੁਰੂਆਂ ਦੇ ਰਸਤੇ ਤੇ ਚੱਲਣ ਵਾਲੇ ਨਹੀਂ ਠੀਕ ਹੈਗੇ, ਫਿਰ ਦੂਜੇ ਕਿੱਥੋਂ ਠੀਕ ਹੋਣਗੇ? ਬਹੁਤ ਸਾਰੀਆਂ ਸੰਗਤਾਂ ਸੰਗਰੂਰ ਦੀਆਂ, ਇਹਨਾਂ ਤੇ ਮੈਨੂੰ ਮਾਣ ਬਹੁਤ ਹੈ। ਜਦੋਂ ਇੱਥੇ ਬਰਾਤ ਬਾਰੇ ਸੋਚਿਆ, ਮੈਂ ਇਹੀ ਸੋਚ ਕੇ ਬਣਾਇਆ ਸੀ ਵੀ ਇੱਥੋਂ ਦੀਆਂ ਸੰਗਤਾਂ ਜ਼ਿਆਦਾ ਪਿਆਰ ਕਰਨਗੀਆਂ, ਵਾਕਈ ਬਹੁਤ ਪਿਆਰ ਕਰਦੀਆਂ। ਕੱਲ੍ਹ 80 ਯੂਨਿਟ ਬਲੱਡ ਵੀ ਹੋ ਗਿਆ, 82 ਪਤਾ ਨਹੀਂ, ਬਲੱਡ ਡੋਨੇਸ਼ਨ ਕੈਂਪ ਲਾਇਆ ਸੀਗਾ, ਦੂਜੀ ਵਾਰੀ ਲਾਇਆ ਇੱਥੇ, ਤੇ ਕਾਫੀ ਉਤਸ਼ਾਹ ਸੀ ਸੰਗਤਾਂ ਦੇ ਵਿੱਚ। ਤੇ ਜਿਹੜਾ ਅਸੀਂ ਸੱਭਿਆਚਾਰ ਦਾ ਪ੍ਰੋਗਰਾਮ ਕੀਤਾ, ਸਾਡੇ ਨਾਲ ਸਾਡੇ ਪਰਿਵਾਰ 'ਚ ਇੱਕ ਨਵਾਂ ਮੈਂਬਰ ਸ਼ਾਮਲ ਹੋਇਆ, ਨਵਜੋਤ ਸਿੰਘ। ਨਵਜੋਤ ਸਿੰਘ ਹੈ, ਭਾਵੇਂ ਉਹ ਚੇਅਰਮੈਨ ਹੈ ਜਰਗ ਤੋਂ, ਤੇ ਮੈਨੂੰ ਨਹੀਂ ਪਤਾ ਸੀ ਵੀ ਇਹ ਚੇਅਰਮੈਨ ਹੈ ਕਲਚਰਲ ਅਫੇਅਰਸ ਦਾ।
ਜਰਗ।
ਮੈਨੂੰ ਉਹਨੇ ਭਗਤ ਜੀ ਦੇ ਪਿੰਡ ਬੁਲਾਇਆ ਸੀਗਾ ਰਾਜੇਵਾਲ, ਤੇ ਉਹਨੇ ਸੱਥ ਬਣਾਈ ਸੀ, ਤੇ ਮੈਨੂੰ ਬਹੁਤ ਹੀ ਚੰਗਾ ਲੱਗਿਆ, ਕਿਉਂਕਿ ਮੈਂ ਆਪਣੇ ਅੰਦਰੋਂ ਗੱਲ ਕਹਿੰਦੀ ਆ ਕਿ ਮੈਂ ਬਨਾਵਟੀ ਜ਼ਿੰਦਗੀ ਮੈਨੂੰ ਜਰਾ ਪਸੰਦ ਨਹੀਂ ਹੈ। ਮੈਨੂੰ ਨਹੀਂ ਪਤਾ ਲੋਕਾਂ ਨੂੰ ਕਿਉਂ ਪਸੰਦ ਹੈ, ਬਹੁਤ ਜਾਂਦੇ ਬਨਾਵਟੀ ਜ਼ਿੰਦਗੀ 'ਚ ਬੜਾ ਖੁਸ਼ੀ ਮਹਿਸੂਸ ਕਰਦੇ ਆ, ਕੋਠੀਆਂ ਦੀ ਖੁਸ਼ੀ, ਕਾਰਾਂ ਦੀ ਖੁਸ਼ੀ, ਚੀਜ਼ਾਂ ਦੀ ਖੁਸ਼ੀ ਜਿਹੜੀਆਂ ਬਿਨਸਣ ਵਾਲੀਆਂ ਨੇ। ਪਰ ਜਿਹੜੀ ਅਸਲੀ ਖੁਸ਼ੀ ਹੈ ਨਾ, ਉਹ ਸੇਵਾ 'ਚੋਂ ਹੀ ਮਿਲਦੀ ਹੈ, ਚੀਜ਼ਾਂ 'ਚੋਂ ਨਹੀਂ ਖੁਸ਼ੀ ਮਿਲਦੀ ਹੈ। ਮੈਨੂੰ ਤਾਂ ਇਹ ਸਿੱਖਿਆ ਮਿਲੀ ਮੇਰੇ ਮਾਂ-ਬਾਪ ਕੋਲੋਂ। ਮੇਰੇ ਪਿਤਾ ਜੀ ਨੇ ਪੈਸਾ ਜਮ੍ਹਾਂ ਹੀ ਨਹੀਂ ਕੀਤਾ ਸਾਰੀ ਜ਼ਿੰਦਗੀ। ਦੋ ਚੀਜ਼ਾਂ ਤੇ ਜ਼ੋਰ ਲਾਇਆ ਉਹਨਾਂ ਨੇ, ਮੇਰੇ ਬੱਚਿਆਂ ਦੀ ਸਿਹਤ ਚੰਗੀ ਹੋਵੇ, ਖੁਰਾਕ ਚੰਗੀ ਹੋਵੇ, ਤੇ ਦੂਜੀ ਗੱਲ ਉਹਨਾਂ ਨੇ ਕਿਹਾ ਵੀ ਇਹਨਾਂ ਦੀ ਪੜ੍ਹਾਈ ਚੰਗੀ ਹੋਵੇ ਤੇ ਨੇਕ ਜੀਵਨ ਹੋਵੇ, ਬਸ। ਜਦੋਂ ਚੜ੍ਹਾਈ ਕਰ ਗਏ ਤੇ 3000 ਰੁਪਇਆ ਵੀ ਨਹੀਂ ਸੀ ਬੈਂਕ ਦੇ ਵਿੱਚ, ਪਰ ਸਾਨੂੰ ਖਾਲਸ ਦੁੱਧ ਮਿਲਦਾ ਸੀ ਪੀਣ ਨੂੰ, ਮੱਝਾਂ ਰੱਖੀਆਂ ਹੋਈਆਂ ਸੀ, ਅਸੀਂ ਕੰਮ ਵੀ ਕਰਦੇ। ਅੱਛਾ, ਕਿਰਤ ਤੇ ਵੀ ਬੜਾ ਜ਼ੋਰ ਲਾਉਂਦੇ ਸੀ, ਐਕਸਰਸਾਈਜ਼ ਤੇ ਬੜਾ ਜ਼ੋਰ ਲਾਉਂਦੇ ਸੀਗੇ, ਪਰ ਪੈਸੇ ਤੇ ਕਦੇ ਗੱਲ ਹੀ ਨਹੀਂ ਕੀਤੀ, ਨਾ ਮੇਰੀ ਮਾਂ ਨੇ ਨਾ ਮੇਰੇ ਪਿਤਾ ਜੀ ਨੇ। ਤੇ ਇਸ ਕਰਕੇ ਮੈਂ ਪੈਸਾ ਸਾਂਭ ਹੀ ਨਹੀਂ ਸਕਦੀ, ਮੈਨੂੰ ਜਾਚ ਹੀ ਨਹੀਂ ਹੈਗੀ। ਮੈਨੂੰ ਕੋਈ 100 ਰੁਪਇਆ ਵੀ ਦੇ ਦੇ ਤੇ ਗੁਆਚ ਹੀ ਜਾਂਦਾ ਥੋੜ੍ਹੀ ਦੇਰ ਬਾਅਦ, ਮੈਨੂੰ ਪਤਾ ਹੀ ਨਹੀਂ ਲੱਗਦਾ ਇਹਨੂੰ ਰੱਖਣਾ ਕਿੱਥੇ ਹੈ। ਆਹ ਬਾਟਾ ਵੀ ਮੈਂ ਹੁਣੇ ਖਾਲੀ ਕਰ ਦੇਣਾ ਵੀ ਗਿਣ ਕੇ ਤੇ ਪਰਚੀ ਤੇ ਕੱਟ ਦੋ ਰਸੀਦ। ਮੈਨੂੰ ਆਉਂਦਾ ਹੀ ਨਹੀਂ, ਜਾਚ ਨਹੀਂ ਆਈ, ਮੈਨੂੰ ਸਿਖਾਇਆ ਹੀ ਨਹੀਂ ਗਿਆ।
ਤਾਂ ਆਪਾਂ ਕਿਰਦਾਰ ਤੇ ਆਪਣੇ ਕਿਰਦਾਰ ਉੱਚੇ ਕਰੀਏ। ਬਚਨ ਜਿਵੇਂ ਉਹ ਕਹਿ ਕੇ ਗਏ ਨੇ ਵੀ ਕੋਈ ਜ਼ਮਾਨਾ ਸੀ ਕਿ ਬਚਨ ਫਲਾਣੇ ਨਾਲ ਬਚਨ ਕਰ ਦਿੱਤਾ। ਇਹਦੇ ਬਾਰੇ ਕਹਾਣੀਆਂ ਵੀ ਸੀ ਆ ਕਿ ਇੱਕ ਕਿਸੇ ਨੇ ਕਹਿਤਾ, ਕਿਸੇ ਨੂੰ ਭਰਾ ਕਹਿਤਾ ਤੇ ਉਹਨੂੰ ਪਤਾ ਨਹੀਂ ਸਜ਼ਾ ਹੋ ਗਈ, ਜੇਲ੍ਹ 'ਚ ਗਿਆ। ਜਿਹਨੂੰ ਭਰਾ ਕਿਹਾ ਸੀ, ਉਹ ਮਗਰ ਭੱਜਿਆ ਫਿਰੇ ਬਚਾਉਣ ਵਾਸਤੇ ਵੀ ਮੈਂ ਇਹਨੇ ਮੈਨੂੰ ਭਰਾ ਕਿਹਾ ਸੀ। ਕਹਿਣ ਤੇ ਹੀ ਇੰਨਾ ਜ਼ਿਆਦਾ ਅਸਰ ਸੀਗਾ। ਕਿਸੇ ਨੂੰ ਭਰਾ ਕਹਿਤਾ ਤੇ ਭਰਾ ਹੀ ਹੈ ਉਹ, ਫਿਰ ਉਹਦੇ ਲਈ ਭਾਵੇਂ ਜਾਨ ਦੇਣੀ ਪੈ ਜਾਵੇ। ਤੇ ਅੱਜ ਕੱਲ੍ਹ ਸਕੇ ਭਰਾ ਨੂੰ ਵੀ ਅਸੀਂ ਮਾਰ ਦਿੰਦੇ ਹਾਂ ਪ੍ਰਾਪਰਟੀ ਪਿੱਛੇ। ਤੋ ਇਹ ਸਾਡੀ ਸੋਚ ਨੂੰ ਜਿਹੜੇ ਬੋਲ ਬਦਲਣ ਦੀ ਕੋਸ਼ਿਸ਼ ਹੈ ਭਗਤ ਪੂਰਨ ਸਿੰਘ ਚਾਨਣ ਮੁਨਾਰਾ ਨੇ। ਅੱਜ ਦੇ ਯੁੱਗ 'ਚ ਇਹ ਨਹੀਂ ਤੁਸੀਂ ਕਹਿ ਸਕਦੇ ਤਾਂ ਪੁਰਾਣੀ ਗੱਲਾਂ ਨੇ, ਅੱਜ ਦੇ ਯੁੱਗ 'ਚ ਨਹੀਂ ਹੋ ਸਕਦਾ। ਇਹ ਸਭ ਕੁਝ ਹੈਗਾ, ਸਭ ਕੁਝ ਹੋ ਸਕਦਾ। ਭਾਵਨਾ ਚਾਹੀਦੀ ਹੈ। ਅਸੀਂ ਆਪਣਾ ਦੇਸ਼ ਚੰਗਾ ਬਣਾਈਏ, ਆਪਣਾ ਪਹਿਲਾਂ ਸਟੇਟ ਚੰਗੀ ਬਣਾਈਏ, ਫਿਰ ਆਪਣਾ ਪੰਜਾਬ ਚੰਗਾ ਬਣਾਈਏ, ਫਿਰ ਆਪਣਾ ਭਾਰਤ ਚੰਗਾ ਬਣਾਈਏ, ਫਿਰ ਸਾਰੀ ਦੁਨੀਆ ਦੇ ਵਿੱਚ ਆਪਾਂ ਸਰਬੱਤ ਦੇ ਭਲੇ ਦੀ ਗੱਲ ਕਰਨੀ ਹੈ। ਜਿਹੜੇ ਵੀ ਵੀਰਾਂ ਭੈਣਾਂ ਨੇ ਸੇਵਾ ਨਿਭਾਈ ਹੈ ਇੱਥੇ ਆ ਕੇ, ਮੈਂ ਤਾਰੀਫ ਤਾਂ ਕੀ ਕਰ ਸਕਦੀ ਹਾਂ, ਨਤਮਸਤਕ ਹੀ ਹੋ ਸਕਦੀ ਹਾਂ। ਲੰਗਰ ਦੀ ਸੇਵਾ ਕਰ ਰਹੇ ਨੇ, ਭਾਂਡਿਆਂ ਦੀ ਸੇਵਾ ਚੱਲ ਰਹੀ ਹੈ, ਕੋਈ ਕਿਸੇ ਤਰ੍ਹਾਂ ਦੀ ਸੇਵਾ ਕਰ ਰਿਹਾ ਹੈ। ਮੇਰੇ ਬੱਚਿਆਂ ਦਾ ਵੀ ਮੈਂ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣਾ ਵਧੀਆ ਤਿਆਰ ਕਰਕੇ ਆਏ, ਕੀਰਤਨ ਵਧੀਆ ਕੀਤਾ। ਤੋ ਜਿਨ੍ਹਾਂ ਨੇ ਸਟੱਡੀ ਸਰਕਲ ਵਾਲਿਆਂ ਨੇ ਪਾਠ, ਸਹਿਜ ਪਾਠ, ਉਹ ਤਾਂ ਮੈਂ ਅਖੰਡ ਪਾਠ ਦੇ ਉਹਦੇ ਹੱਕ 'ਚ ਨਹੀਂ ਹੈ, ਬਹੁਤੇ ਕਿ ਮੈਂ ਹੱਕ 'ਚ ਹੈ ਹੀ ਨਹੀਂ, ਕੋਈ ਸੁਣਦਾ ਹੀ ਨਹੀਂ। ਇਹ ਵੀ ਬੇਅਦਬੀ ਹੈ। ਇਹ ਬੇਅਦਬੀ ਦੀ ਗੱਲ ਕਰ ਰਹੇ ਸੀ ਨਾ ਤੁਸੀਂ, ਸਭ ਤੋਂ ਵੱਡੀ ਬੇਅਦਬੀ ਇਹ ਹੈ ਕਿ ਅਖੰਡ ਪਾਠ ਰਖਾ ਕੇ ਅਸੀਂ ਮੁੜ ਕੇ 3 ਦਿਨ ਪਾਠ ਚੱਲਦਾ ਤੇ ਸੁਣਦੇ ਇੱਕ ਅੱਖਰ ਵੀ ਨਹੀਂ ਹੈਗੇ। ਇਹ ਬੇਅਦਬੀ ਨਹੀਂ ਹੈਗੀ? ਇਹ ਗੱਲ ਪਾਓ ਵਿੱਚ ਗੱਲ ਕਿ ਅਸੀਂ ਬੇਅਦਬੀ ਰੋਜ਼ ਕਰਦੇ ਹਾਂ, ਜਦੋਂ ਅਖੰਡ ਪਾਠ ਰਖਾਉਂਦੇ ਹਾਂ, ਜਦੋਂ ਅਖੰਡ ਪਾਠ ਘਰੇ ਰਖਾਉਂਦੇ ਹਾਂ, ਜਦੋਂ ਗੁਰਦੁਆਰੇ ਰਖਾਉਂਦੇ ਹਾਂ, ਜਦੋਂ ਸੁਣਦਾ ਹੀ ਕੋਈ ਸਾਡੇ ਘਰ ਦਾ, ਤੇ ਇਹ ਤੋਂ ਵੱਡੀ ਬੇਅਦਬੀ ਨਹੀਂ ਹੈਗੀ ਕੋਈ। ਠੀਕਰੀ ਪਹਿਰਾ ਅਸੀਂ ਆਪਣੇ ਲਈ ਦੇ ਸਕਦੇ ਹਾਂ, ਪਰ ਅਸੀਂ ਗੁਰੂ ਗ੍ਰੰਥ ਸਾਹਿਬ ਲਈ ਠੀਕਰੀ ਪਹਿਰਾ ਨਹੀਂ ਦੇ ਸਕਦੇ। ਤੇ ਜੇ ਅਸੀਂ ਗ੍ਰੰਥੀ ਰੱਖਦੇ, ਸਭ ਤੋਂ ਘੱਟ ਤਨਖਾਹ, ਉਂਝ ਏਸੀ ਲੱਗੇ ਹੋਏ ਨੇ ਪਿੰਡਾਂ ਦੇ ਗੁਰਦੁਆਰਿਆਂ 'ਚ। ਏਸੀ ਦੀ ਕੀ ਲੋੜ ਹੈ ਗੁਰਦੁਆਰਿਆਂ 'ਚ? ਦਰਖਤ ਕੱਟ ਕੇ ਬੈਠੇ ਨੇ ਮੇਰੇ ਵੀਰ ਰਾਜੇਵਾਲ ਨੇ, ਵਧੀਆ ਦਰਖਤ ਕੱਟ ਕੇ ਭੈੜੇ ਜਿਹੇ ਦਰਖਤ ਲਾ ਦੇ, ਨਾ ਉਹਨਾਂ ਦੀ ਛਾਂ ਨਾ ਲੈਣਾ ਨਾ ਦੇਣਾ, ਤੇ ਏਸੀ ਲਾ ਦਿੱਤਾ ਗੁਰਦੁਆਰੇ 'ਚ। ਇਹ ਬਹੁਤ ਗਲਤ ਗੱਲ ਹੈ। ਸਾਨੂੰ ਗੁਰੂ ਸਾਹਿਬ ਯਾਦ ਹੋਣੇ ਚਾਹੀਦੇ, ਤੱਤੀਆਂ ਤਵੀਆਂ ਤੇ ਬਹਿ ਸਕਦੇ ਆ ਤੇ ਅਸੀਂ ਗੁਰਦੁਆਰੇ ਨਹੀਂ ਬਹਿ ਸਕਦੇ ਬਿਨਾਂ ਏਸੀ ਤੋਂ। ਕਾਹਦੇ ਸਿੱਖ ਆਂ ਅਸੀਂ? ਇਹਦੇ 'ਚ ਕੋਈ ਗੁੱਸੇ ਵਾਲੀ ਗੱਲ ਨਹੀਂ, ਜੋ ਮੇਰੇ ਦਿਲ 'ਚ ਆ ਮੈਂ ਕਹਿ ਦੇਣੀ ਆ, ਭਾਵੇਂ ਗੁੱਸਾ ਹੋਵੇ ਕਿਸੇ ਨੂੰ, ਗੁੱਸੇ ਦੀ ਗੱਲ ਹੀ ਕੋਈ ਨਹੀਂ। ਅਸੀਂ ਅਮੀਰੀ ਦੇ ਵਿੱਚ ਫਿਰ ਰਹੇ ਹਾਂ, ਆਰਟੀਫਿਸ਼ੀਅਲ ਜ਼ਿੰਦਗੀ 'ਚ ਫਿਰ ਰਹੇ ਹਾਂ। ਆਰਟੀਫਿਸ਼ੀਅਲ ਇੰਟੈਲੀਜੈਂਸ ਕੀ ਪਹਿਲਾਂ ਤੇ ਆਰਟੀਫਿਸ਼ੀਅਲ ਜ਼ਿੰਦਗੀ ਸਾਨੂੰ ਪਸੰਦ ਆ। ਬਹੁਤ ਵਧੀਆ ਰੁੱਖ ਸੀਗਾ ਜਿਹਦੇ ਥੱਲੇ ਅਸੀਂ ਬੈਠਦੇ ਸੀ ਜਾ ਕੇ ਗੁਰਦੁਆਰੇ, ਉਹ ਕੱਟ ਕੇ ਤੇ ਅਸ਼ੋਕਾ ਲਾ ਦਿੱਤੇ ਸਿੱਧੇ ਸਿੱਧੇ ਨਾ ਥੱਲੇ ਫੁੱਲ ਲੈਣਾ ਨਾਲ। ਚਲੋ ਠੀਕ ਹੈ, ਵੇਖਾ ਵੇਖੀ ਇਹ ਵੀ ਸ਼ੌਕੀਨੀ ਹੋ ਗਈ।
ਏਸੀ ਗੁਰਦੁਆਰਿਆਂ 'ਚ ਬੰਦ ਕਰੋ, ਏਸੀ ਦੀ ਕੋਈ ਲੋੜ ਨਹੀਂ ਗੁਰਦੁਆਰਿਆਂ 'ਚ। ਵੈਸੇ ਤਾਂ ਗੁਰੂ ਸਾਹਿਬ ਨੇ ਸਾਨੂੰ ਹੱਥ ਨਾਲ ਪੱਖਾ ਝੱਲਣ ਦੀ ਤਾਕੀਦ ਕੀਤੀ ਹੋਈ ਹੈ, ਪਰ ਚਲੋ ਬਿਜਲੀ ਦੇ ਪੱਖਾ ਲਾ ਲਓ, ਪਰ ਏਸੀ ਲਾਉਣ ਦਾ ਕੋਈ ਮਤਲਬ ਨਹੀਂ। ਸਾਡੇ ਪਿੰਡ ਵਾਲੇ ਏਸੀ ਨਹੀਂ ਕੋਈ। ਅਸੀਂ ਉਦਾਹਰਣ ਪੇਸ਼ ਕਰਦੇ ਹਾਂ, ਘੜਿਆਂ ਦਾ ਪਾਣੀ ਪੀਓ, ਆਰਓ ਦੀ ਵੀ ਲੋੜ ਨਹੀਂ ਹੈ। ਤੋ ਇਸ ਕਰਕੇ ਆਰਟੀਫਿਸ਼ੀਅਲ ਜ਼ਿੰਦਗੀ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਦੇ, ਮੈਂ ਆਰਟੀਫਿਸ਼ੀਅਲ ਜ਼ਿੰਦਗੀ ਦੀ ਗੱਲ ਕਰਦੀ ਹਾਂ। ਪਹਿਲਾਂ ਆਰਟੀਫਿਸ਼ੀਅਲ ਜ਼ਿੰਦਗੀ ਛੱਡੋ, ਰੀਅਲ ਜ਼ਿੰਦਗੀ ਜੀਣੀ ਸ਼ੁਰੂ ਕਰੋ ਤੇ ਫਿਰ ਉਸ ਤੋਂ ਬਾਅਦ ਆਪਾਂ ਸਾਦਾ ਜੀਵਨ ਹੋਵੇ, ਨੇਕ ਹੋਵੇ, ਉੱਚੀ ਸੋਚ ਹੋਵੇ, ਪੜ੍ਹੀਏ ਕਿਤਾਬਾਂ, ਗੁਰੂ ਸਾਹਿਬ ਦੇ ਜੋ ਜੋ ਗਿਆਨ ਸਾਨੂੰ ਬਖਸ਼ਿਆ ਹੋਇਆ ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਇਹਨਾਂ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।